ਅਸੀਂ ਸੋਚਿਆ ਕਿ ਇੱਕ ਸੇਵਾ ਵਾਸਤੇ ਅਸੀਂ ਟਰੱਸਟ ਬਣਾਈਏ। ਟਰੱਸਟ ਬਣਾ ਕੇ ਗਰੀਬ ਜਵਾਕਾਂ ਦੀ ਸ਼ਾਦੀ ਕਰਨੀ, ਸਿੱਖਿਆ ਦਾ ਪ੍ਰਸਾਰ ਪ੍ਰਸਾਰ ਕਰਨਾ। ਸਭ ਤੋਂ ਵੱਡੀ ਗੱਲ ਜਿਹੜੀ ਹੈ, ਸਮਾਜ ਟੁੱਟਣ ਤੇ ਆ ਗਿਆ। ਹੁਣ ਸਮਾਜ ਨੂੰ ਜੋੜਨ ਵਾਸਤੇ ਕੀ ਕਰੀਏ? ਫਿਰ ਗੁਰੂਆਂ ਦੇ ਦਿਖਾਏ ਰਸਤੇ 'ਤੇ ਅਸੀਂ ਨਿਵੇਦਨ ਕਰਦੇ ਹਾਂ ਏਰੀਏ 'ਚ ਘੁੰਮ ਕੇ ਵੀ ਤੁਸੀਂ ਇਹ ਚਾਹੇ ਸਿੱਖ ਸਮਾਜ ਹੈ, ਚਾਹੇ ਹਿੰਦੂ ਸਮਾਜ ਹੈ, ਚਾਹੇ ਕੋਈ ਹੋਰ ਸਮਾਜ ਹੈ, ਸਾਰੇ ਆਪਣੇ ਹੀ ਨੇ। ਨਾਨਕ ਜੀ ਨੇ ਵੀ ਕਿਹਾ ਸੀ, ਅਵਲ ਅੱਲਾ ਨੂਰ ਉਪਾਇਓ, ਕੁਦਰਤ ਦੇ ਸਭ ਬੰਦੇ, ਇੱਕ ਨੂਰ ਤੋਂ ਸਭ ਜੁਗ ਉਪਜੋ, ਕੌਣ ਭਲੇ ਕੌਣ ਮੰਦੇ। ਇਨ ਗੱਲਾਂ ਨੂੰ ਅਸੀਂ ਆਪਣੇ 'ਚ ਰੱਖ ਕੇ ਤੇ ਆਪਾਂ ਦੁਨੀਆ ਵਾਸਤੇ ਕੁਝ ਕਰੀਏ। ਇਹ ਯਾਤਰਾ ਇੱਥੇ ਆ ਗਈ, ਪਤਾ ਨਹੀਂ ਅਸੀਂ ਤਾਂ ਕਦੇ ਪਹਿਲੇ ਆਏ ਹੀ ਨਹੀਂ ਸੀ। ਆਪਣੇ ਆਪ ਹੀ ਉਹ ਕੋਈ ਕਿਰਪਾ ਹੋਈ ਹੈ ਤੇ ਇੱਥੇ ਮਹਾਂਪੁਰਸ਼ਾਂ ਦੇ ਦਰਸ਼ਨ ਹੋ ਗਏ। ਬਾਬਾ ਰਣਜੀਤ ਸਿੰਘ ਜੀ ਵੀ ਸਾਡੇ ਨਾਲ ਖੜੇ ਹੈ। ਬਾਬਾ ਧੰਨਾ ਜੀ ਹੋਏ, ਬਾਬਾ ਪਿੰਪਾ ਜੀ ਹੋਏ, ਤੁਲਸੀਦਾਸ ਜੀ ਮਹਾਰਾਜ ਹੋਏ, ਗੁਰੂ ਨਾਨਕ ਦੇਵ ਜੀ ਮਹਾਰਾਜ ਹੋਏ। ਮੈਂ ਕਿਹਾ ਇਹਨਾਂ ਬਾਰੇ ਅਸੀਂ ਕਰਦੇ ਕੀ ਆ? ਸਤਸੰਗ ਕਰ ਲਿਆ, ਬੁੱਤ ਲਾ ਦੇ, ਪ੍ਰਸਾਦ ਦਾ ਵੰਡ ਦਿਆ। ਫਿਰ ਮੈंने ਸੋਚਿਆ ਮੈਂ ਪੜ੍ਹਿਆ ਲਿਖਿਆ ਬੰਦਾ, ਕੁਛ ਮੈਂ ਹੋਰ ਕਰਾਂ। ਫਿਰ ਅਸੀਂ ਇੱਕ ਕਮੇਟੀ ਬਣਾ ਕੇ ਸਰਕਾਰ ਨੂੰ ਅਰਜ਼ ਕੀਤੀ। ਸਰਕਾਰ ਨੇ ਸਾਡੀ ਗੱਲ ਮੰਨੀ ਤੇ ਪਿਛਲੀ ਸਾਲ ਚਾ ਅੱਠ ਅਪ੍ਰੈਲ ਨੂੰ ਸਾਡੇ ਕੈਥਲ ਜ਼ਿਲ੍ਹਾ ਹਰਿਆਣਾ 'ਚ ਉੱਥੇ ਅਸੀਂ ਬਾਬਾ ਧੰਨਾ ਜੀ ਦੀ ਜਯੰਤੀ ਮਨਾਈ ਤੇ ਵੀਹ ਹਜ਼ਾਰ ਲੋਕ ਇਕੱਠੇ ਹੋਏ ਤੇ ਉਪ ਰਾਸ਼ਟਰਪਤੀ ਉਹਦੇ 'ਚ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਨਗਰ ਤੇ ਬੜੇ ਸੁਭਾਗ ਦਿਨ ਹੈਗੇ ਆ ਕਿ ਜਿਹੜਾ ਤੁਸੀਂ ਪਿੱਛੇ ਦਰਸ਼ਨ ਕਰ ਰਹੇ ਹੋ, ਧੰਨ ਧੰਨ ਭਗਤ ਧੰਨਾ ਜੀ ਦੇ ਨਾਂ ਤੇ ਗੁਰਦੁਆਰਾ ਸਾਹਿਬ ਬਣਿਆ। ਕਰੀਬ ਪਿੰਡ ਕਮਾਲਾ ਬੋਦਲਾ, ਉੱਨੀ ਸੌ ਛਿਆਨਵੇਂ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਇਹ ਬਣਿਆ ਸੀਗਾ। ਸੋ ਇਹਦੇ ਵਿੱਚ ਸੰਤ ਮਹਾਂਪੁਰਖ ਬਾਬਾ ਜਗਤਾਰ ਸਿੰਘ ਜੀ, ਬਾਬਾ ਸ਼ਬੇਗ ਸਿੰਘ ਜੀ, ਉਹਨਾਂ ਦੇ ਜਿਹੜਾ ਆਸ਼ੀਰਵਾਦ ਦੇ ਨਾਲ, ਨਗਰ ਦੇ ਸਹਿਯੋਗ ਦੇ ਨਾਲ, ਜਿਹੜਾ ਹੈ ਕਾਰ ਸੇਵਾ ਵਾਲੇ ਮਹਾਂਪੁਰਖ ਹੈ ਗੋਇੰਦਵਾਲ ਸਾਹਿਬ ਵਾਲੇ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਜਿਹੜਾ ਗੁਰਦੁਆਰਾ ਸਾਹਿਬ ਉੱਨੀ ਸੌ ਛਿਆਨਵੇਂ ਦੇ ਵਿੱਚ ਬਣਿਆ ਸੀ ਔਰ ਇਸ ਗੁਰਦੁਆਰਾ ਸਾਹਿਬ ਦਾ ਨਾਂ ਜਿਹੜਾ ਧੰਨ ਧੰਨ ਭਗਤ ਧੰਨਾ ਜੀ ਦੇ ਨਾਂ ਤੇ ਰੱਖਿਆ ਗਿਆ। ਗਿਆਰਾਂ, ਬਾਰਾਂ, ਤੇਰਾਂ ਮਾਰਚ ਨੂੰ ਜਿੱਥੇ ਇੱਥੇ ਸਾਲਾਨਾ ਜੋੜ ਮੇਲੇ ਮਨਾਏ ਜਾਂਦੇ ਆ, ਇਲਾਕੇ ਭਰ ਦੀਆਂ ਸੰਗਤਾਂ ਜਿਹੜੀਆਂ ਇੱਥੇ ਦਰਸ਼ਨ ਮੇਲੇ ਕਰਦੇ ਆ, ਅਖੰਡ ਪਾਠ ਸਾਹਿਬ ਕਰਾਏ ਜਾਂਦੇ ਆ। ਨਾਲ ਹੀ ਜਿਹੜੇ ਵੱਡੇ ਪੱਧਰ ਤੇ ਜਿਹੜੇ ਤਿੰਨ ਦਿਨ ਦੀਵਾਨ ਚਲਾਏ ਅ, ਦੀਵਾਨ ਚੱਲਦੇ ਹੈਗੇ ਆ। ਸੋ ਇੱਕ ਵੱਡੀ ਖੁਸ਼ਖਬਰੀ ਸਾਡੇ ਨਗਰ ਦੇ ਵਿੱਚ ਹੈਗੀ ਏ, ਨੇੜੇ ਆ ਜਾਓ ਮਾੜਾ ਜਿਹਾ। ਅ, ਖੁਸ਼ਖਬਰੀ ਹੈਗੀ ਕਿ ਅੱਜ ਇਹ ਭਾਈ ਸਾਹਿਬ ਹੈਗੇ ਆ ਸਾਡੇ ਨਾਲ ਦੋ, ਤੁਸੀਂ ਦਰਸ਼ਨ ਕਰ ਰਹੇ ਹੋ ਕਿ ਸਿਰਸਾ ਹਰਿਆਣੇ ਤੋਂ ਆਏ ਆ। ਆਏ ਕਿਉਂ ਨੇ ਕਿ ਸਾਡੇ ਪਿੰਡ ਜਿਹੜਾ ਸਾਡੇ ਨਗਰ ਦੇ ਵਿੱਚ ਧੰਨ ਧੰਨ ਭਗਤ ਧੰਨਾ ਜੀ ਦੇ ਜਿਹੜੇ ਅ, ਯਾਦਗਾਰ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਬਣਿਆ, ਸੋ ਦਰਸ਼ਨ ਮੇਲੇ ਕਰਨ ਆਏ। ਇਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਆ ਤੇ ਬਾਕੀ ਆਪਾਂ ਗੱਲਬਾਤ ਵੀ ਕਰ ਲੈਂਦੇ। ਨਾਲ ਸਾਡੇ ਪਿੰਡ ਦੇ ਸਰਪੰਚ ਸਾਹਿਬ ਖੜੇ ਆ, ਗੁਰਦੁਆਰਾ ਕਮੇਟੀ ਦੇ ਹੋਰ ਮੈਂਬਰ ਖੜੇ ਆ, ਨਾਲ ਹੀ ਜਿਹੜੇ ਸਾਡੇ ਪਿੰਡ ਦੇ ਗ੍ਰੰਥੀ ਸਿੰਘ ਬਾਬਾ ਰਣਜੀਤ ਸਿੰਘ ਜੀ ਖੜੇ ਹੈਗੇ ਆ। ਸੋ ਆਪਾਂ ਗੱਲਬਾਤ ਵੀ ਕਰਦੇ ਆ। ਅ, ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅ, ਬੜੀ ਅ, ਤੁਸੀਂ ਤੁਹਾਨੂੰ ਜੀ ਆਇਆਂ ਪਹਿਲਾਂ ਤਾਂ ਤੁਸੀਂ ਸਿਰਸਾ ਹਰਿਆਣੇ ਤੋਂ ਚੱਲ ਕੇ ਆਏ ਹੋ ਤੇ ਕੀ ਕਹਿਣਾ ਚਾਹੋਗੇ ਮੀਡੀਆ ਦੇ ਤੁਸੀਂ ਸਾਨੂੰ?
ਮੈਂ ਡਾਕਟਰ ਰਜਿੰਦਰ ਕੜਵਾਸਰਾ ਸਭ ਤੋਂ ਪਹਿਲਾਂ ਤਾਂ ਬਾਬਾ ਜੀ ਚਰਨਾਂ 'ਚ ਨਮਨ ਕਰਦਾ, ਪ੍ਰਾਰਥਨਾ ਕਰਦਾ ਤੇ ਅਰਦਾਸ ਕਰਦਾ ਵੀ ਤੂੰ ਇਸ ਨਗਰ ਨੂੰ ਭਸਾਈ ਰੱਖੀ ਤੇ ਕੋਈ ਦੁੱਖ ਤਕਲੀਫ ਨਾ ਆਣ ਦੇਈ।
ਮੈਂ ਜੀ ਹਰਿਆਣੇ ਤੋਂ ਚੱਲ ਕੇ ਇਸ ਵਾਸਤੇ ਆਇਆ ਹਾਂ ਕਿ ਇਹ ਸਾਡੀ ਧਰਤੀ ਹੈ, ਇਹ ਤਿਆਗ ਦੀ ਤਪੱਸਿਆ ਦੀ ਧਰਤੀ ਹੈ, ਇਹ ਸਾਧੂਆਂ ਦੀ ਸੰਤਾਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ। ਗੁਰੂ ਸਾਹਿਬਾਂ ਨੇ ਜਿਹੜਾ ਤਿਆਗ ਕੀਤਾ ਸੀ, ਗੁਰੂ ਗੋਬਿੰਦ ਸਾਹਿਬ ਗੋਬਿੰਦ ਸਿੰਘ ਜੀ ਮਹਾਰਾਜ ਨੇ ਚਾਰ ਪੁੱਤਰ ਸੀ, ਚਾਰੋਂ ਚਾਰੋਂ ਇਸ ਧਰਤੀ ਨੂੰ ਦੇ ਕੇ ਕਿਹਾ ਸੀ, ਚਾਰ ਮੋਏ ਤੋਂ ਕੀ ਹੋਇਆ ਜੀਵਿਤ ਕਈ ਹਜ਼ਾਰ। ਸ਼ਾਇਦ ਬਾਬਾ ਜੀ ਇਹੀ ਕਿਹਾ ਸੀ।
ਹਾਂਜੀ ਹਾਂਜੀ।
ਇਹ ਜਿਹੜੀ ਸਿੱਖਿਆ ਇਹ ਆਉਣ ਵਾਲੀ ਪੀੜ੍ਹੀ ਵਾਸਤੇ ਖੜੀ ਰਹੇ ਤੇ ਉਹਨਾਂ ਦੇ ਕੰਨਾਂ ਤੇ ਇਹ ਸ਼ਬਦ ਗੂੰਜਣ ਤੇ ਇਹ ਧਰਤੀ ਬਚੀ ਰਹੇ ਤੇ ਇਹ ਭਾਈਚਾਰਾ ਬਣਾ ਰਹੇ। ਮੈਂ ਸੋਚਿਆ ਮੈਂ ਪੜ੍ਹਿਆ ਲਿਖਿਆ ਬੰਦਾ, ਮੈਂ ਇਹਦੇ ਇਹਦੇ ਬਾਰੇ ਕੀ ਕਰਾਂ। ਦਿਮਾਗ 'ਚ ਆਇਆ, ਹਰਿਆਣਾ ਸਰਕਾਰ ਨਾਲ ਗੱਲ ਹੋਈ। ਮੈਂ ਕਿਹਾ ਬਾਬਾ ਧੰਨਾ ਜੀ ਹੋਏ, ਬਾਬਾ ਪਿੰਪਾ ਜੀ ਹੋਏ, ਤੁਲਸੀਦਾਸ ਜੀ ਮਹਾਰਾਜ ਹੋਏ, ਗੁਰੂ ਨਾਨਕ ਦੇਵ ਜੀ ਮਹਾਰਾਜ ਹੋਏ। ਮੈਂ ਕਿਹਾ ਇਹਨਾਂ ਬਾਰੇ ਅਸੀਂ ਕਰਦੇ ਕੀ ਹਾਂ? ਸਤਸੰਗ ਕਰ ਲਿਆ, ਬੁੱਤ ਲਾ ਦੇ, ਪ੍ਰਸਾਦ ਦਾ ਵੰਡ ਦਿਆ। ਫਿਰ ਮੈंने ਸੋਚਿਆ ਮੈਂ ਪੜ੍ਹਿਆ ਲਿਖਿਆ ਬੰਦਾ, ਕੁਛ ਮੈਂ ਹੋਰ ਕਰਾਂ। ਫਿਰ ਅਸੀਂ ਇੱਕ ਕਮੇਟੀ ਬਣਾ ਕੇ ਸਰਕਾਰ ਨੂੰ ਅਰਜ਼ ਕੀਤੀ, ਸਰਕਾਰ ਨੇ ਸਾਡੀ ਗੱਲ ਮੰਨੀ ਤੇ ਪਿਛਲੀ ਸਾਲ ਚਾ ਅੱਠ ਅਪ੍ਰੈਲ ਨੂੰ ਸਾਡੇ ਕੈਥਲ ਜ਼ਿਲ੍ਹਾ ਹਰਿਆਣਾ 'ਚ ਉੱਥੇ ਅਸੀਂ ਬਾਬਾ ਧੰਨਾ ਜੀ ਦੀ ਜਯੰਤੀ ਮਨਾਈ ਤੇ ਵੀਹ ਹਜ਼ਾਰ ਲੋਕ ਇਕੱਠੇ ਹੋਏ ਤੇ ਉਪ ਰਾਸ਼ਟਰਪਤੀ ਉਹਦੇ 'ਚ ਰਹੇ।
ਵਾਹਿਗੁਰੂ।
ਉਹਦੇ ਬਾਅਦ ਫਿਰ ਅਸੀਂ ਉੱਥੇ ਨਹੀਂ ਰੁਕੇ। ਮੈਂ ਫਿਰ ਆਪਣੇ ਸਿਰਸਾ ਜਾ ਕੇ ਆਪਣੇ ਜਿਹੜੇ ਮਹਿੰਦਰ ਸਿੰਘ ਜੀ ਨੇ, ਮੇਰੇ ਮਿੱਤਰ ਛੋਟੇ ਭਰਾ ਹੈ, ਅਸੀਂ ਇਹੋ ਜਿਹੇ ਵਧੀਆ ਬੰਦੇ ਨਾਲ ਗੱਲ ਕਰੀ, ਅਸੀਂ ਧੂਆਂ ਕਲਾਂ ਗਏ।
ਹਾਂਜੀ।
ਪਤਾ ਨਹੀਂ ਕਿੱਥੋਂ ਇਹ ਰੋਸ਼ਨੀ ਆਈ, ਕਿੱਥੋਂ ਤਾਕਤ ਆਈ, ਨਹੀਂ ਜਾਣਦੇ। ਧੂਆਂ ਕਲਾਂ ਕਦੇ ਦੇਖਿਆ ਹੀ ਨਹੀਂ ਸੀ, ਸੁਣਿਆ ਹੀ ਨਹੀਂ ਸੀ, ਆਪੇ ਆਪ ਹੀ ਲੈ ਗਏ
ਹਾਂਜੀ ਹਾਂਜੀ।
ਹਾਂਜੀ।
ਬਾਬਾ ਜੀ। ਉੱਥੇ ਅਸੀਂ ਦੋ ਦਿਨ ਰੁਕੇ, ਵੀਹ ਇੱਕੀ ਬੰਦੇ ਅਸੀਂ ਗਏ ਬੱਸ ਲੈ ਕੇ। ਉਹ ਤੋਂ ਪਤਾ ਨਹੀਂ ਕਿਵੇਂ ਰਾਤ ਨੂੰ ਸੋਏ ਨੂੰ ਚੇਤਾ ਆਇਆ, ਦਿਮਾਗ 'ਚ ਕੀ ਗੱਲ ਆਈ, ਅਸੀਂ ਫਿਰ ਉਹਨੂੰ ਟਰਸਟ ਬਣਾ ਲਿਆ, ਬਾਬਾ ਧੰਨਾ ਜੀ ਟਰਸਟ।
ਵਾਹਿਗੁਰੂ।
ਉਹਦੇ ਬਾਅਦ ਫਿਰ ਗੱਲ ਹੋਰ ਅੱਗੇ ਵਧੀ ਕਿ ਵੀ ਇੱਥੇ ਨਹੀਂ ਰੁਕਦੇ। ਫਿਰ ਅਸੀਂ ਸੋਚਿਆ ਕਿ ਵੀ ਇੱਕ ਗੁਰਦੁਆਰਾ ਸਾਹਿਬ ਤੇ ਇੱਕ ਮੰਦਿਰ ਦੋਨੋਂ ਸਰਸੇ 'ਚ ਬਣਾਉਂਦੇ ਆ। ਤੇ ਗੁਰਦੁਆਰਾ ਸਾਹਿਬ ਤਾਂ ਔਰ ਮੰਦਿਰ ਤਾਂ ਬਹੁਤ ਹੈ, ਪਰ ਆਪਾਂ ਉਹਨੂੰ ਇੱਕ ਸੇਵਾ ਦਾ ਸਥਾਨ ਬਣਾਈਏ, ਜਿਵੇਂ ਗੁਰੂਆਂ ਨੇ ਸਾਰਾ ਕੁਝ ਦੇ ਕੇ ਵੀ ਸੇਵਾ ਕਰੀ ਇਸ ਧਰਤੀ ਦੀ ਜਨਤਾ ਦੀ। ਫਿਰ ਅਸੀਂ ਅੱਗੇ ਵਧੇ ਹੋਏ ਆਏ ਤੇ ਹੁਣ ਅਸੀਂ ਸੋਚਿਆ ਕਿ ਇੱਕ ਸੇਵਾ ਵਾਸਤੇ ਅਸੀਂ ਟਰਸਟ ਬਣਾਈਏ। ਟਰਸਟ ਬਣਾ ਕੇ ਗਰੀਬ ਜਵਾਕਾਂ ਦੀ ਸ਼ਾਦੀ ਕਰਨੀ, ਸਿੱਖਿਆ ਦਾ ਪ੍ਰਸਾਰ ਪ੍ਰਸਾਰ ਕਰਨਾ। ਸਭ ਤੋਂ ਵੱਡੀ ਗੱਲ ਜਿਹੜੀ ਹੈ, ਸਮਾਜ ਟੁੱਟਣ ਤੇ ਆ ਗਿਆ। ਹੁਣ ਸਮਾਜ ਨੂੰ ਜੋੜਨ ਵਾਸਤੇ ਕੀ ਕਰੀਏ? ਫਿਰ ਗੁਰੂਆਂ ਦੇ ਦਿਖਾਏ ਰਸਤੇ 'ਤੇ ਅਸੀਂ ਨਿਵੇਦਨ ਕਰਦੇ ਹਾਂ ਏਰੀਏ 'ਚ ਘੁੰਮ ਕੇ ਵੀ ਤੁਸੀਂ ਇਹ ਚਾਹੇ ਸਿੱਖ ਸਮਾਜ ਹੈ, ਚਾਹੇ ਹਿੰਦੂ ਸਮਾਜ ਹੈ, ਚਾਹੇ ਕੋਈ ਹੋਰ ਸਮਾਜ ਹੈ, ਸਾਰੇ ਆਪਣੇ ਹੀ ਨੇ। ਨਾਨਕ ਜੀ ਨੇ ਵੀ ਕਿਹਾ ਸੀ, ਅਵਲ ਅੱਲਾ ਨੂਰ ਉਪਾਇਓ, ਕੁਦਰਤ ਦੇ ਸਭ ਬੰਦੇ, ਇੱਕ ਨੂਰ ਤੋਂ ਸਭ ਜੁਗ ਉਪਜੋ, ਕੌਣ ਭਲੇ ਕੌਣ ਮੰਦੇ।
ਕੌਣ ਬੰਦੇ?
ਇਨ ਗੱਲਾਂ ਨੂੰ ਅਸੀਂ ਆਪਣੇ 'ਚ ਰੱਖ ਕੇ ਤੇ ਆਪਾਂ ਦੁਨੀਆ ਵਾਸਤੇ ਕੁਝ ਕਰੀਏ। ਇਹ ਯਾਤਰਾ ਇੱਥੇ ਆ ਗਈ, ਪਤਾ ਨਹੀਂ ਅਸੀਂ ਤਾਂ ਕਦੇ ਪਹਿਲੇ ਆਏ ਹੀ ਨਹੀਂ ਸੀ, ਆਪਣੇ ਆਪ ਹੀ ਉਹ ਕੋਈ ਕਿਰਪਾ ਹੋਈ ਹੈ ਤੇ ਇੱਥੇ ਮਹਾਂਪੁਰਸ਼ਾਂ ਦੇ ਦਰਸ਼ਨ ਹੋ ਗਏ।
ਹੂੰ। ਹਾਂਜੀ।
ਬਾਬਾ ਰਣਜੀਤ ਸਿੰਘ ਜੀ ਵੀ ਸਾਡੇ ਨਾਲ ਖੜੇ ਹੈ, ਇਹਨਾਂ ਦਾ ਵੀ ਧੰਨਵਾਦ ਕਿ ਇਹਨਾਂ ਨੇ ਸਾਡਾ ਆਦਰ ਸਤਿਕਾਰ ਕੀਤਾ, ਸਰੋਪਾ ਭੇਟ ਕਰਿਆ। ਤੇ ਇਹ ਯਾਤਰਾ ਪਤਾ ਨਹੀਂ ਅੱਗੇ ਕਿੱਥੇ ਜਾਏਗੀ। ਅਸੀਂ ਤਾਂ ਤੁਹਾਨੂੰ ਨਿਮੰਤਰਣ ਦਿੰਦੇ ਹਾਂ ਕਿ ਵੀਹ ਅਪ੍ਰੈਲ ਨੂੰ ਬਾਬਾ ਧੰਨਾ ਜੀ ਜਯੰਤੀ ਦਾ ਕਾਰਜਕ੍ਰਮ ਹੈ ਤੇ ਅਸੀਂ ਉੱਥੇ ਇੱਕ ਵਧੀਆ ਸਮਾਗਮ ਕਰਨਾ ਹੈ ਤੇ ਵਧੀਆ ਕਾਰਜਕ੍ਰਮ ਕਰਨਾ ਹੈ ਤੇ ਨਿਮੰਤਰਣ ਵੀ ਦੇਵਾਂਗੇ।
ਹੂੰ।
ਤੇ ਗਿਆਰਾਂ, ਬਾਰਾਂ, ਤੇਰਾਂ ਮਾਰਚ ਨੂੰ ਤੁਸੀਂ ਇੱਥੇ ਕਾਰਜਕ੍ਰਮ ਕਰਦੇ ਹੋ, ਇੱਕ ਦਿਨ ਪੱਕਾ ਰਵਾਂਗੇ, ਤੇਰਾਂ ਨੂੰ ਰਹੀਏ ਚਾਹੇ ਗਿਆਰਾਂ ਨੂੰ ਰਹੀਏ,
ਹੂੰ।
ਠੀਕ ਹੈ ਜੀ।
ਇਹ ਵੀ ਵਾਅਦਾ ਹੈ। ਇਹ ਆਪੇ ਬੁਲਾ ਲੈਣਗੇ।
ਹੂੰ
ਤੇ ਮੈਂ ਹਿਰਦੇ ਤੋਂ ਬਾਬਾ ਧੰਨਾ ਜਾਗਰਤੀ ਮੰਚ ਤੇ ਟਰਸਟ ਵੱਲੋਂ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ ਵੀ। ਬਾਬਾ ਰਣਜੀਤ ਸਿੰਘ ਜੀ, ਇਹਨਾਂ ਨੂੰ ਜੀ ਆਇਆਂ ਕਹਿਣ ਤੇ ਨਾਲ ਹੀ ਜਿਹੜਾ ਹੋਰ ਕੋਈ ਦੋ ਸ਼ਬਦ ਕਹਿਣ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਦੋ ਭਾਈ ਸਾਹਿਬ ਸਾਡੇ ਕੋਲ ਇੱਥੇ ਪਹੁੰਚੇ ਹਨ ਧੰਨ ਧੰਨ ਭਗਤ ਧੰਨਾ ਜੀ ਦੇ ਪਾਵਨ ਪਵਿੱਤਰ ਸਥਾਨ ਨਗਰ ਕਮਾਲਾ ਬੋਦਲਾ ਦੇ ਵਿੱਚ।
ਹੂੰ
ਇਹਨਾਂ ਦਾ ਅਸੀਂ ਜੀ ਆਇਆਂ ਨੂੰ ਆਖਦੇ ਹਾਂ, ਕਿਉਂਕਿ ਗੁਰੂ ਸਾਹਿਬ ਜੀ ਨੇ ਇਹਨਾਂ ਤੇ ਕਿਰਪਾ ਕੀਤੀ ਹੈ ਤੇ ਇਹਨਾਂ ਦੇ ਅੰਦਰੋਂ ਜੋ ਕਿ ਇੱਕ ਸੱਚੇ ਮਾਰਗ ਤੇ ਚੱਲਣ ਦੇ ਵਾਸਤੇ ਇਹਨਾਂ ਨੇ ਇੱਕ ਅੰਦਰੋਂ ਇਹਨਾਂ ਦੇ ਉਹ ਜਿਹੜਾ ਇੱਕ ਉਤਸ਼ਾਹ ਉਪਜਿਆ ਤੇ ਇਹ ਆਪਣਾ ਵੀ ਇਹਨਾਂ ਨੇ ਜਾ ਕਰਕੇ ਤੇ ਜੋ ਬਾਬਾ ਜੀ ਦਾ ਰਾਜਸਥਾਨ ਦੇ ਵਿੱਚ ਜੋ ਜਨਮ ਅਸਥਾਨ ਹੈ ਧੁਆਨ ਕਲਾ ਗੰਗਾ ਨਗਰ ਜ਼ਿਲ੍ਹੇ ਦੇ ਵਿੱਚ, ਉੱਥੇ ਇਹਨਾਂ ਨੇ ਪਹੁੰਚ ਕੇ ਤੇ ਬਾਬਾ ਜੀ ਦੇ ਜੀਵਨ ਬਾਰੇ ਵੀ ਉੱਥੋਂ ਇਹਨਾਂ ਨੇ ਸਾਰਾ ਮਤਲਬ ਉਹਨਾਂ ਦਾ ਡਾਟਾ ਲਿਆ ਤੇ ਉਸ ਤੋਂ ਬਾਅਦ ਵਿੱਚ ਗੁਰੂ ਸਾਹਿਬ ਨੇ ਇਹਨਾਂ ਤੇ ਕਿਰਪਾ ਕੀਤੀ ਹੈ ਤੇ ਇਸੇ ਤਰ੍ਹਾਂ ਹੀ ਚੱਲਦੇ ਚੱਲਦੇ ਅੱਜ ਸਾਡੇ ਕੋਲ ਪਹੁੰਚੇ ਨੇ ਤੇ ਇਹਨਾਂ ਦਾ ਬਹੁਤ ਬਹੁਤ ਸਾਰੇ ਨਗਰ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਤੇ ਦਾਸ ਵੱਲੋਂ ਜੀ ਆਇਆਂ ਨੂੰ ਹੈ।
ਹੂੰ ਹੂੰ
ਤੇ ਇਹਨਾਂ ਨੂੰ ਬੇਨਤੀ ਹੈ ਵੀ ਗਿਆਰਾਂ, ਬਾਰਾਂ, ਤੇਰਾਂ ਤਰੀਕ ਨੂੰ ਜੋ ਕਿ ਧੰਨ ਧੰਨ ਭਗਤ ਧੰਨਾ ਜੀ ਦਾ ਜੋ ਜੋੜ ਮੇਲਾ ਇਸ ਨਗਰ ਨੇ ਬੜੇ ਪ੍ਰੇਮ ਸਤਿਕਾਰ ਦੇ ਨਾਲ ਇਲਾਕੇ ਦੀ ਸੰਗਤ ਦੇ ਸਹਿਯੋਗ ਦੇ ਵਿੱਚ ਰਲ ਮਿਲ ਕਰਕੇ ਇਹਨਾਂ ਨੇ ਮਨਾਉਣਾ ਹੈ। ਮਾਰਚ ਦੇ ਮਹੀਨੇ ਵਿੱਚ ਆ ਰਿਹਾ ਹੈ ਜੀ, ਉਹਦੇ ਵਿੱਚ ਜ਼ਰੂਰ ਹਾਜ਼ਰੀਆਂ ਭਰਨ। ਇਸੇ ਤਰ੍ਹਾਂ ਆਪ ਜੀ ਪਹੁੰਚ ਕੇ ਤੇ ਇੱਥੇ ਲਾਹਾ ਪ੍ਰਾਪਤ ਕਰੋ। ਤੇ ਜੋ ਵੀ ਇੱਥੇ ਕੋਈ ਆਪਣੇ ਬਾਬਾ ਧੰਨਾ ਭਗਤ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਅਰਦਾਸ ਬੇਨਤੀ ਕਰਦਾ, ਉਹਦੀ ਸ਼ਰਧਾ ਭਾਵਨਾ ਦੇ ਮੁਤਾਬਕ ਉਹਦੀ ਅਰਦਾਸ ਬੇਨਤੀ ਜੋ ਹੈ ਉਹ ਸੰਪੂਰਨ ਹੀ ਹੁੰਦੀ ਹੈ। ਕੋਈ ਵੀ ਕਦੀ ਕਿਸੇ ਦੀ ਬਿਰਥੀ ਅਰਦਾਸ ਨਹੀਂ ਗਈ। ਸੋ ਇਸ ਕਰਕੇ ਅਸੀਂ ਦੁਬਾਰਾ ਤੋਂ ਫੇਰ ਇਹਨਾਂ ਦੋ ਭਾਈ ਸਾਹਿਬਾਂ ਦਾ ਜੀ ਆਇਆਂ ਨੂੰ ਆਖਦੇ ਹਾਂ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਗੁਰੂ ਮਹਾਰਾਜ ਨੇ ਇਹਨਾਂ ਤੇ ਕਿਰਪਾ ਕੀਤੀ, ਅੱਜ ਤਾਂ ਇੱਕ ਦਰਸ਼ਨ ਮੇਲੇ ਕਰਨ ਆਏ ਆ, ਜਿੱਥੇ ਧੂਆਂ ਕਲਾਂ ਵੀ ਧੰਨ ਧੰਨ ਭਗਤ ਧੰਨਾ ਜੀ ਦਾ ਜਿਹੜਾ ਜਨਮ ਸਥਾਨ, ਉੱਥੇ ਵੀ ਦਰਸ਼ਨ ਕਰਕੇ ਆਏ ਆ। ਗੁਰੂ ਮਹਾਰਾਜ ਨੇ ਇਹਨਾਂ ਤੇ ਕਿਰਪਾ ਕੀਤੀ, ਅੱਜ ਸਾਡੇ ਨਗਰ ਦੇ ਵਿੱਚ ਵੀ ਆਏ ਆ ਔਰ ਨਾਲ ਹੀ ਇਹਨਾਂ ਨੇ ਜਿਹੜਾ ਭਗਤ ਧੰਨਾ ਜੀ ਟਰਸਟ ਜਿਹੜਾ ਬਣਾਇਆ ਹੈਗਾ, ਕਰੀਬ ਦੱਸ ਰਹੇ ਕਿ ਇੱਕ ਸਾਲ ਹੋ ਗਿਆ ਤੇ ਲਗਾਤਾਰ ਜਿਹੜੀਆਂ ਪੂਰੇ ਭਾਰਤ ਦੇ ਵਿੱਚ ਅੱਜ ਜਿੱਥੇ ਇੱਥੇ ਪਹੁੰਚੇ ਆ, ਹੋਰ ਵੀ ਜਿੰਨੀਆਂ ਵੀ ਥਾਵਾਂ ਤੇ ਭਗਤ ਧੰਨਾ ਜੀ ਦੇ ਨਾਂ ਤੇ ਜਿਹੜੇ ਟਰਸਟ ਬਣੇ ਆ ਜਾਂ ਕੰਮ ਕਾਰਜ ਚੱਲ ਰਹੇ ਹੈਗੇ, ਉਸ ਨੂੰ ਅੱਗੇ ਵਧਾਉਣ ਵਾਸਤੇ, ਵਧਾਰਾ ਪਸਾਰਾ ਕਰਨ ਵਾਸਤੇ, ਭਗਤ ਧੰਨਾ ਜੀ ਦੇ ਜਿਹੜਾ ਜਿਹੜਾ ਉਹਨਾਂ ਦੀ ਜਿਹੜੀ ਭਗਤੀ ਹੈ ਉਹਨਾਂ ਨੂੰ ਅੱਗੇ ਵਧਾਉਣ ਵਾਸਤੇ, ਉਹਨਾਂ ਦੇ ਜਿਹੜੇ ਮਕਸਦ ਹੈਗਾ ਜਿਹੜਾ ਉਹਨੂੰ ਅੱਗੇ ਵਧਾਉਣ ਵਾਸਤੇ ਲਗਾਤਾਰ ਕਾਰਜਸ਼ੀਲ ਹੈ। ਸੋ ਬਹੁਤ ਬਹੁਤ ਧੰਨਵਾਦ, ਇਹ ਨਗਰ 'ਚ ਆਏ ਆ, ਹੋਰ ਜਿਹੜੇ ਸਿੰਘ ਇੱਥੇ ਖੜੇ ਹੈਗੇ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ,
ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਫਤਿਹ। ਸਤਿ
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।